ਬਹੁਤ ਹੀ ਸਤਿਕਾਰਯੋਗ ਮੇਰੀਆਂ ਜੁਝਾਰੂ ਭੈਣੋ, ਅੱਜ ਔਰਤ ਦਿਵਸ ਜਿਹੜਾ ਆਪਾਂ ਮਨਾ ਰਹੇ ਹਾਂ, ਚਾਹੇ ਇੱਥੇ ਮਾਨਤਾ ਦੇਤੀ ਵੀ ਔਰਤਾਂ ਆਜ਼ਾਦ ਹੋ ਗਈਆਂ, ਔਰਤਾਂ ਦਾ ਇੱਕ ਦਿਨ ਮਨਾਉਣ ਲੱਗ ਗਏ ਆਪਾਂ, ਪਰ ਸਹੁਰੇ ਕਹਿਣ ਬਗਾਨੀ, ਪੇਕੇ ਕਹਿਣ ਪਰਾਈ। ਸਾਨੂੰ ਦੱਸ ਦਿਓ, ਸਾਡਾ ਘਰ ਕਿਹੜਾ ਹੈ? ਇਹ ਔਰਤਾਂ ਨੂੰ ਕਿਵੇਂ ਨਾ ਸਹੁਰੇ ਘਰ ਦੇ ਵਿੱਚ, ਨਾ ਪੇਕੇ ਘਰ ਦੇ ਵਿੱਚ ਉਹੇ ਜਿਹੀ ਮਾਨਤਾ ਨਹੀਂ ਦਿੱਤੀ ਜਾਂਦੀ, ਜਿਹੜੀ ਇੱਥੇ ਮਰਦ ਸਮਾਜ ਪ੍ਰਧਾਨ ਜੋ ਇੱਥੇ ਪੁੱਤਾਂ ਨੂੰ ਦਿੱਤੀ ਜਾਂਦੀ ਹੈ। ਇਹ ਭਾਵੇਂ ਅਸੀਂ ਅੱਜ ਦਿਨ ਮਨਾ ਰਹੇ ਹਾਂ, ਅੱਜ ਇੱਕ ਉਹ ਦਿਨ ਮਨਾਉਣਗੇ ਜਿਹੜੇ ਇੱਥੇ ਜਗੀਰਦਾਰਾਂ ਦੀਆਂ ਔਰਤਾਂ ਵੱਡੇ ਵੱਡੇ ਰੈਸਟੋਰੈਂਟਾਂ ਦੇ ਵਿੱਚ ਜਾ ਕੇ ਇੰਜੋਏ ਕਰਨ ਆਉਣਗੀਆਂ ਤੇ ਉਹ ਆਜ਼ਾਦੀ ਦਾ ਦਿਨ ਮਨਾ ਕੇ ਜਾਣਗੀਆਂ ਤੇ ਉਹਨਾਂ ਦੀਆਂ ਜਿਹੜੀਆਂ ਆਰਥਿਕ ਲੋੜਾਂ ਨੇ ਤੇ ਉਹਨਾਂ ਦੀਆਂ ਸਮਾਜ ਦੀਆਂ ਲੋੜਾਂ ਨੇ ਤੇ ਉਹਨਾਂ ਦੇ ਬੱਚਿਆਂ ਨੂੰ ਪਾਲਣ ਪੋਸ਼ਣ ਦੀਆਂ ਲੋੜਾਂ ਨੇ, ਉਹ ਸਾਰੀਆਂ ਪੂਰੀਆਂ ਹੁੰਦੀਆਂ ਨੇ। ਇੱਕ ਅੱਜ ਤੁਸੀਂ ਇਹ ਦਿਨ ਮਨਾ ਰਹੇ ਹੋ, ਜਿਹੜੀਆਂ ਅਸੀਂ ਦੱਬੀਆਂ ਤੇ ਕੁਚਲੀਆਂ ਤੇ ਇੱਥੇ ਕਰਜ਼ੇ ਦੀ ਵੱਡੀ ਮਾਰ ਹੈ ਜਿਹੜੀ ਸਾਡੀ ਮਰਦਾਂ ਦੇ ਉੱਤੇ ਪਈ ਹੈ ਤੇ ਉਹਦੀ ਦੂਹਰੀ ਮਾਰ ਅਸੀਂ ਹੰਢਾ ਰਹੀਆਂ। ਜਿੱਥੇ ਕਰਜ਼ੇ ਦਾ ਸਤਾਇਆ ਹੋਇਆ ਸਾਡਾ ਕਿਸਾਨ ਖੁਦਕੁਸ਼ੀ ਕਰ ਜਾਂਦਾ ਹੈ, ਉੱਥੇ ਸਮਾਜ ਦੇ ਵਿੱਚ ਵਿਚਰਨ ਵਾਸਤੇ ਤੇ ਸਮਾਜ ਦੇ ਤਾਨੇ ਮਿਹਣੇ ਤੇ ਉਹਨਾਂ ਤੰਗੀਆਂ ਤਰਸ਼ੀਆਂ ਦੇ ਵਿੱਚੋਂ ਲੰਘਦੀਆਂ ਆਹ ਕਿਰਤੀ ਲੋਕਾਂ ਦੀਆਂ ਸਾਡੀਆਂ ਭੈਣਾਂ ਨੇ, ਜਿਹੜੀਆਂ ਸਾਰਾ ਦੁੱਖ ਤਕਲੀਫ ਆਪਦੇ ਪਿੰਡੇ ਤੇ ਝੱਲਦੀਆਂ। ਇਹ ਸਮਾਜ ਦੀਆਂ ਬੁਰਾਈਆਂ ਨੂੰ ਤੇ ਸਮਾਜ ਦੀਆਂ ਜੋ ਵਿਚਰਨ ਦੇ ਵਿੱਚ ਦਿੱਕਤਾਂ ਆਉਂਦੀਆਂ, ਜੋ ਆਪਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਸਾਨੂੰ ਧੰਦ ਪਿੱਟਣਾ ਪੈਂਦਾ ਹੈ, ਤੇ ਫੇਰ ਇਸ ਸਮਾਜ ਦੇ ਵਿੱਚ ਆਪਦੇ ਬੱਚੇ ਪਾਲਣ ਵਾਸਤੇ ਕੀ ਕੀ ਕੁਛ ਝੱਲਣਾ ਪੈਂਦਾ ਹੈ, ਇਹਨਾਂ ਸਾਰੀਆਂ ਮੁਸ਼ਕਲਾਂ ਨੂੰ ਇੱਕ ਤੁਸੀਂ ਸਰ ਕਰਦੀਆਂ ਹੋ। ਇਹ ਜੋ ਇੱਥੋਂ ਦਾ ਆਜ਼ਾਦੀ ਦਾ ਰੰਗ ਮਾਣਦੇ ਨੇ, ਜਿਹੜੇ ਕਹਿੰਦੇ ਨੇ ਸਾਡਾ ਮੁਲਕ ਤਾਂ ਆਜ਼ਾਦ ਹੋ ਗਿਆ, ਇੱਥੇ ਤਾਂ ਔਰਤ ਨੂੰ ਵੀ ਆਜ਼ਾਦੀ ਹੈ, ਇੱਥੇ ਔਰਤ ਆਪਦੀ ਹਰ ਇੱਕ ਗੱਲ ਪੁਗਾ ਸਕਦੀ ਹੈ। ਜੇ ਅਸੀਂ ਗੱਲ ਕਰਨੀ ਹੋਵੇ, ਇੱਥੇ ਸੰਸਦ ਦੇ ਵਿੱਚ ਔਰਤਾਂ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਜਾਂਦੀਆਂ, ਸੰਸਦ ਦੇ ਵਿੱਚ ਜਾਂਦੀਆਂ, ਠੀਕ ਹੈ, ਉਹਨਾਂ ਦੇ ਨਾਂ ਜ਼ਮੀਨ ਹੋ ਸਕਦੀ ਹੈ, ਉਹਨਾਂ ਦੇ ਜਾਣੀ ਪੈਸੇ ਦੀ ਕਮੀ ਨਹੀਂ ਹੋ ਸਕਦੀ, ਪਰ ਜਦੋਂ ਬੋਲਣ ਦੀ ਗੱਲ ਆਉਂਦੀ ਹੈ, ਉਹਨਾਂ ਨੂੰ ਵੀ ਬਰਾਬਰ ਬੋਲਣ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਵੀ ਆਪਦੀ ਗੱਲ ਨਹੀਂ। ਕਦੇ ਤੁਸੀਂ ਦੇਖ ਲਿਓ, ਸੰਸਦ ਦੇ ਵਿੱਚ ਬਹਿਸ ਚੱਲਦੀ ਹੋਵੇ, ਕੋਈ ਮੁੱਦਿਆਂ ਦੀ ਗੱਲ ਚੱਲਦੀ ਹੋਵੇ, ਉੱਥੇ ਕੋਈ ਔਰਤ ਨਹੀਂ ਬੋਲਦੀ। ਤੇ ਇਸੇ ਤਰ੍ਹਾਂ ਜਦੋਂ ਅਸੀਂ ਘਰੇ ਸਾਰਾ ਕੰਮ ਧੰਦਾ ਕਰਦੀਆਂ, ਜਦੋਂ ਵੀ ਕੋਈ ਕਬੀਲਦਾਰੀ ਦੇ ਵਿੱਚ ਆਪਦੀ ਗੱਲ ਰੱਖਣ ਦੀ ਜੁਰਤ ਕਰਦੀਆਂ, ਤਾਂ ਇਹ ਕਿਹਾ ਜਾਂਦਾ, "ਤੁਹਾਡੀ ਤਾਂ ਗਿੱਚੀ ਪਿੱਛੇ ਮੱਤ ਹੈ, ਔਰਤ ਤਾਂ ਸੂਈ ਦੇ ਨਾਲ ਘਰ ਪੱਟ ਦਿੰਦੀ ਹੈ, ਇਹਨੂੰ ਤਾਂ ਚੱਜ ਨਹੀਂ ਹੁੰਦਾ।" ਪਰ ਜੇ ਦੇਖਣਾ ਹੋਵੇ, ਜਿੰਨਾ ਸਵੇਰ ਦੇ 4 ਵਜੇ ਤੋਂ ਲੈ ਕੇ ਸ਼ਾਮ ਦੇ 10 ਵਜੇ ਤੱਕ ਤੁਸੀਂ ਖਪਦੀਆਂ ਤੇ ਤੁਹਾਡੇ ਕੰਮਾਂ ਦੀ ਕਦਰ ਹੈ ਜਿਹੜੀ, ਉਹ ਇੱਥੇ ਹੁੰਦੀ ਨਹੀਂ ਹੈਗੀ। ਚਾਹੇ ਇੱਥੇ ਫੈਕਟਰੀਆਂ ਦੇ ਵਿੱਚ ਹੋਵੇ, ਚਾਹੇ ਸਕੂਲਾਂ ਦੇ ਵਿੱਚ ਹੋਵੇ, ਚਾਹੇ ਇੱਥੇ ਜੋ ਵੀ ਸਾਡੇ ਸਰਕਾਰੀ ਅਦਾਰੇ ਨੇ, ਉਹਨਾਂ ਦੀ ਗੱਲ ਕਰ ਲਈਏ, ਉੱਥੇ ਔਰਤ ਦੀ ਪੁੱਗਦੀ ਨਹੀਂ ਹੈਗੀ, ਔਰਤ ਨੂੰ ਮੰਨਿਆ ਨਹੀਂ ਜਾਂਦਾ। ਇਸੇ ਕਰਕੇ ਜਿਹੜੀ Bharti kisan union ekta ugrahan ਹੈ, ਇਹ ਕਾਰਜ ਕੱਢਿਆ ਸੂਬਾ ਕਮੇਟੀ ਨੇ 2013 ਤੋਂ ਲੈ ਕੇ ਵੀ ਜਿਹੜਾ ਔਰਤਾਂ ਦਾ ਲੜ ਹੈ, ਇਹਨੂੰ ਬਰਾਬਰ ਲੈ ਕੇ ਆਉਣਾ ਪੈਣਾ ਹੈ, ਕਿਉਂਕਿ ਕੁੱਲ ਹਾਲਤ ਬਾਰੇ ਜੇ ਅਸੀਂ ਘਰ ਦੀ ਚਾਰ ਦੀਵਾਰੀ ਦੇ ਵਿੱਚ ਬੰਦ ਹਾਂ, ਤਾਂ ਸਾਨੂੰ ਨਹੀਂ ਪਤਾ ਲੱਗਦਾ ਵੀ ਸਾਡੇ ਸਿਰ ਕਰਜ਼ਾ ਕਿਉਂ ਚੜ੍ਹ ਗਿਆ ਤੇ ਸਾਡਾ ਵੀਰ ਖੁਦਕੁਸ਼ੀ ਕਿਉਂ ਕਰ ਗਿਆ। ਕਮਾਈ ਤਾਂ ਅਸੀਂ ਬਥੇਰੀ ਕਰ ਲਈ ਹੈ, ਸਾਡੇ ਪੰਜ ਪੰਜ ਕਿਉਂ ਨਹੀਂ ਪੂਰੇ ਹੁੰਦੇ? ਕਿਉਂਕਿ ਜਦੋਂ ਅਸੀਂ ਇਹਨਾਂ ਘੋਲਾਂ ਦੇ ਵਿੱਚ ਆਉਣੀਆਂ, ਇਹਨਾਂ ਇਕੱਠਾਂ ਦੇ ਵਿੱਚ ਆਉਣੀਆਂ, ਫਿਰ ਸਾਨੂੰ ਪਤਾ ਲੱਗਦਾ ਹੈ ਵੀ ਇਹ ਜਿਹੜੀਆਂ ਨੀਤੀਆਂ ਨੇ, ਸਮੇਂ ਦੀਆਂ ਹਕੂਮਤਾਂ ਰਾਜਗੱਦੀ ਤੇ ਬਿਰਾਜਮਾਨ ਹੁੰਦੀਆਂ ਨੇ, ਉਹ ਕਿਹਦੇ ਨਾਲ ਸੰਧੀਆਂ ਕਰਦੀਆਂ, ਤੇ ਉਹ ਸੰਧੀਆਂ ਕਰਕੇ ਗਲ ਕਿਹਦਾ ਘੁੱਟਦੀਆਂ ਤੇ ਨੀਤੀਆਂ ਕਿਹਦੀਆਂ ਲਾਗੂ ਕਰਦੀਆਂ, ਫਿਰ ਸਾਨੂੰ ਇਸ ਗੱਲ ਦਾ ਪਤਾ ਲੱਗਦਾ ਹੈ। ਦਿੱਲੀ ਘੋਲ ਨੇ ਸਾਨੂੰ ਸਿਖਾਤਾ ਹੈ, ਸਾਨੂੰ ਦੱਸਤਾ ਹੈ ਵੀ ਇੱਥੇ ਜਿਹੜੀ ਸਾਡੀ ਘਰਾਂ ਦੀ ਮੰਦਹਾਲੀ ਹੈ, ਸਾਡੇ ਕਰਮ ਨਹੀਂ ਮਾੜੇ, ਸਾਡੀ ਕਿਸਮਤ ਨਹੀਂ ਮਾੜੀ, ਤਾਂ ਇੱਥੋਂ ਦੀਆਂ ਸਮੇਂ ਦੀਆਂ ਹਕੂਮਤਾਂ ਨੇ ਜਿਹੜੀਆਂ ਇਹ ਉਹ ਨੀਤੀਆਂ ਲੈ ਕੇ ਆਉਂਦੀਆਂ ਜਿਹੜੀਆਂ ਸਾਡੇ ਗਲ ਗੁੱਠਾ ਦਿੰਦੀਆਂ, ਜਿਹੜੀਆਂ ਸਾਡੇ ਸਿਰ ਦੇ ਸਾਈਆਂ ਨੂੰ ਖੁਦਕੁਸ਼ੀ ਕਰਨ ਵਾਸਤੇ ਮਜਬੂਰ ਕਰਦੀਆਂ। ਤੇ ਜੋ ਅੱਜ ਦਾ ਇਹ ਸਾਡਾ ਔਰਤ ਦਿਵਸ ਹੈ, ਇਹਦੇ ਤੇ ਸਾਨੂੰ ਇਸ ਗੱਲ ਦਾ ਪ੍ਰਣ ਕਰਨਾ ਚਾਹੀਦਾ ਹੈ ਵੀ ਜਿੱਥੇ ਸਾਡੇ ਮਰਦ ਲੜ ਰਹੇ ਨੇ ਆਪਦੀ ਕਿਰਤ ਨੂੰ ਬਚਾਉਣ ਵਾਸਤੇ, ਉੱਥੇ ਸਾਨੂੰ ਭੈਣੋ ਤੁਸੀਂ ਆਈਆਂ, ਜਿੰਨੀ ਗਿਣਤੀ ਆਈਆਂ, ਤੁਸੀਂ ਸਮਝ ਗਈਆਂ, ਤੁਸੀਂ ਹਾਕਮਾਂ ਦੀ ਚਾਲ ਨੂੰ ਬੁੱਝ ਗਈਆਂ। ਆਜ਼ਾਦੀ ਕਿੰਨਾਂ ਦੇ ਘਰੇ ਹੈ? ਅੱਜ ਆਜ਼ਾਦੀ ਦਾ ਆਨੰਦ ਕੌਣ ਮਾਣ ਰਹੇ ਨੇ? ਸਾਡੇ ਘਰਾਂ ਦੇ ਵਿੱਚ ਭੰਗ ਕਿਉਂ ਪੁੱਜਦੀ ਹੈ? ਅੱਜ ਸਾਡੇ ਬੱਚੇ ਵਿਦੇਸ਼ਾਂ ਦੀ ਧਰਤੀ ਵੱਲ ਇੱਥੋਂ ਦੀ ਧਰਤੀ ਤੋਂ ਮੋਹ ਭੰਗ ਕਰਕੇ ਕਿਉਂ ਜਾ ਰਹੇ ਨੇ? ਕਿਉਂਕਿ ਸਾਡਾ ਕੁੱਲ ਅਦਾਰਾ ਸਮੇਂ ਦੀਆਂ ਹਕੂਮਤਾਂ ਨੇ ਦਾਅ ਤੇ ਲਾਇਆ ਹੋਇਆ ਹੈ, ਉਹਨਾਂ ਕਾਰਪੋਰੇਟਾਂ ਨੂੰ ਸਮਾਉਣ ਲੱਗੇ ਹੋਏ ਨੇ। ਇਸ ਗੱਲ ਦਾ ਸਾਨੂੰ ਸਾਰੀਆਂ ਨੂੰ ਫਿਕਰ ਹੈ, ਜਿੰਨਾ ਹਿੱਸਾ ਤੁਸੀਂ ਆਏ ਹੋ, ਜਿਹੜੀਆਂ ਸਾਡੇ ਘਰਾਂ ਦੇ ਚਾਰ ਦੀਵਾਰੀ ਦੇ ਅੰਦਰ ਬੰਦ ਹੈ, ਜਿਹੜੀਆਂ ਉਸ ਜੰਗੀਰੂ ਸਮਾਜ ਦੇ ਵਿੱਚ ਦੱਬੀਆਂ ਹੋਈਆਂ, ਜਿਨ੍ਹਾਂ ਨੂੰ ਜੰਗੀਰੂ ਸੋਚ ਨੇ ਜਕੜਿਆ ਹੋਇਆ ਹੈ, ਉਹਨਾਂ ਦੀ ਜਕੜ ਤੁੜਾਉਣ ਵਾਸਤੇ ਆਹ ਗੱਲ ਲੈ ਜਾਈਏ। ਜੇ ਅਸੀਂ ਪੂਰਨ ਆਜ਼ਾਦੀ ਚਾਹੁੰਦੇ ਹਾਂ, ਜੇ ਅਸੀਂ ਇੱਥੇ ਸਾਡੇ ਜਿਹੜੀ ਗੱਲ ਕੀਤੀ ਆ ਪਹਿਲੇ ਬੁਲਾਰੇ ਨੇ, 2 ਸਾਲ ਦੀ ਬੱਚੀ ਤੋਂ ਲੈ ਕੇ 80 ਸਾਲ ਦੀ ਮਾਂ ਤੱਕ ਸੁਰੱਖਿਅਤ ਨਹੀਂ ਹੈਗੀ। ਪਤਾ ਨਹੀਂ ਕਦੋਂ ਕਿਸੇ ਦੇ ਨਾਲ ਬਲਾਤਕਾਰ ਕੀਤਾ ਜਾਵੇ, ਕਦੋਂ ਇੱਥੋਂ ਦੇ ਗੁੰਡੇ ਨਿਸ਼ਾਨ ਵਰਗੇ ਸਾਡੀਆਂ ਉਹਨਾਂ ਧੀਆਂ ਨੂੰ ਘਰਾਂ ਚੋਂ ਚੱਕ ਕੇ ਲੈ ਜਾਣ। ਤਾਂ ਤੁਸੀਂ ਇਹ ਗੱਲ ਉਹਨਾਂ ਭੈਣਾਂ ਕੋਲੇ ਲੈ ਜਾਓ ਵੀ ਸਾਡੀ ਹਾਲਤ ਬਦਲਣੀ ਹੈ, ਜੇ ਅਸੀਂ ਪੂਰਨ ਆਜ਼ਾਦੀ ਮੰਨਣੀ ਹੈ, ਫਿਰ ਸਾਨੂੰ ਇਹਨਾਂ ਨੀਤੀਆਂ ਨੂੰ ਬੁੱਝਣਾ ਪੈਣਾ ਹੈ। ਇਹਨਾਂ ਨੀਤੀਆਂ ਨੂੰ ਬੁੱਝ ਕੇ ਸਾਨੂੰ ਲੜਨਾ ਪੈਣਾ ਹੈ, ਸਾਨੂੰ ਲੜਾਈ ਦੇ ਰਾਹ ਪੈਣਾ ਪੈਣਾ ਹੈ।
ਹੱਥ ਬੰਨ੍ਹਿਆ ਤੇ ਵਿਚਾਰੀਆਂ ਨਿਮਾਣੀਆਂ ਤਰਸਯੋਗ ਜ਼ਿੰਦਗੀ ਬਣਾਉਣ ਵਾਲੇ ਆ ਜਿਹੜੇ ਸਾਡੇ, ਅਸੀਂ ਵਿਚਾਰੀਆਂ ਨਹੀਂ, ਨਿਮਾਣੀਆਂ ਨਹੀਂ, ਨਿਤਾਣੀਆਂ ਨਹੀਂ, ਕਿਉਂਕਿ ਜਦੋਂ ਸਾਰਾ ਜ਼ਬਰ ਤੇ ਹੋਰ ਤੰਗ ਜਿਹੜੀਆਂ ਘਰਾਂ ਦੀਆਂ ਤੰਗੀਆਂ ਤਰਸ਼ੀਆਂ ਪਿੰਡਿਆਂ ਤੇ ਹੰਢਾ ਲੈਂਦੀਆਂ, ਫੇਰ ਐਸ ਮੈਦਾਨ ਦੇ ਵਿੱਚ ਨਿੱਤਰਨਾ ਪੈਣਾ ਹੈ। ਸਾਡੀ ਹਾਲਤ ਇਹਨਾਂ ਇਕੱਠਾਂ ਦੇ ਵਿੱਚ ਆ ਕੇ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇ ਕੇ ਫੇਰ ਬਦਲਣੀ ਹੈ। ਨਾ ਭੈਣੋ, ਹੱਥਾਂ ਤੇ ਹੱਥ ਧਰਿਆ ਤੋਂ, ਸਾਡੇ ਸਿਆਣਿਆਂ ਦੀ ਕਹਾਵਤ ਹੈ, ਹੱਥ ਹੁੰਦੇ ਬੱਤੀਆਂ ਤੋਂ ਨਹੀਂ 33, ਜੇ ਅਸੀਂ ਬਹਿ ਜਾਂਗੇ ਘਰਾਂ ਦੇ ਵਿੱਚ, ਕਿਉਂਕਿ ਮੈਨੂੰ ਪੂਰਾ ਮੈਂ ਭੁੱਲ ਗਈ। ਤੇ ਇਸ ਗੱਲ ਕਰਕੇ ਸਾਨੂੰ ਇਕੱਠੇ ਹੋਣਾ ਪੈਣਾ ਹੈ, ਇਕੱਠੇ ਹੋ ਕੇ ਲੜਨਾ ਪੈਣਾ ਹੈ, ਫੇਰ ਅਸੀਂ ਪੂਰਨ ਆਜ਼ਾਦੀ ਹੈ ਜਿਹੜੀ ਉਹ ਮਾਣ ਸਕਾਂਗੇ। ਫੇਰ ਇਹ ਗੁਲਾਮੀ ਦੀਆਂ ਬੇੜੀਆਂ ਟੁੱਟਣਗੀਆਂ, ਜਦੋਂ ਸਾਡੀਆਂ ਮਜ਼ਦੂਰ ਔਰਤਾਂ ਕੋਲੇ ਵੀ 17.5 ਏਕੜ ਦਾ ਕਾਨੂੰਨ, ਉਹ ਵੀ ਇਸ ਜ਼ਮੀਨ ਦੀਆਂ ਮਾਲਕ ਹੋਣਗੀਆਂ, ਜਦੋਂ ਉਹਨਾਂ ਨੂੰ ਵੀ ਵੱਟ ਤੇ ਚੜ੍ਹੇ ਤੋਂ ਲਲਕਾਰੇ ਨਹੀਂ ਪੈਣਗੇ, ਜਦੋਂ ਉਹ ਵੀ ਇੱਥੇ ਸੁਰੱਖਿਅਤ ਹੋਣਗੀਆਂ। ਸਾਨੂੰ ਲੋੜ ਹੈ ਇੱਥੇ ਉਸ ਪੂਰਨ ਆਜ਼ਾਦੀ ਦੀ, ਜਿਹੜੀ ਕਾਣੀ ਵੰਡ ਹੈ, ਕਾਣੀ ਵੰਡ ਖਤਮ ਕਰਾਉਣ ਦੀ। ਉਦੋਂ ਤੱਕ ਲੜਾਂਗੇ ਜਦੋਂ ਤੱਕ ਇੱਥੇ ਲੁੱਟਿਆ ਹੋਇਆ ਮਾਲ ਹੈ ਜਿਹੜਾ ਉਹ ਵਾਪਸ ਨਹੀਂ ਹੁੰਦਾ। ਜਿਵੇਂ ਸਾਡੀ ਗਦਰੀ ਗੁਲਾਬ ਕੌਰ ਨੇ, ਸਾਡੀ ਦੁਰਗਾ ਭਾਬੀ ਨੇ ਭਗਤ ਸਿੰਘ ਦੀ ਲਹਿਰ ਵਿੱਚ ਆਪਦਾ ਇੱਕ ਇੱਕ ਕਦਮ ਲੜਾਈ ਦੇ ਲੇਖੇ ਲਾਇਆ ਹੈ, ਤੇ ਤੁਸੀਂ ਵੀ ਇਸੇ ਤਰ੍ਹਾਂ ਇਸ ਗੱਲ ਦਾ ਮਨ ਬਣਾਓ ਵੀ ਲੜਾਂਗੇ ਜਦੋਂ ਤੱਕ ਸਾਡੀ ਕਾਣੀ ਵੰਡ ਨਹੀਂ ਖਤਮ ਹੁੰਦੀ ਤੇ ਅਸੀਂ ਪੂਰਨ ਆਜ਼ਾਦ ਨਹੀਂ ਹੁੰਦੀਆਂ। ਤੁਹਾਡਾ ਸਾਰਿਆਂ ਦਾ ਧੰਨਵਾਦ।